ਚੰਦਭਾਨ ਦੇ ਵਿੱਚ ਹੋਏ ਧੱਕੇ ਤੋਂ ਬਾਅਦ ਅੱਜ ਜਦੋਂ ਮਜ਼ਦੂਰਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਉੱਥੇ ਸਰਬਜੀਤ ਸਿੰਘ ਖਾਲਸਾ ਅੱਠ ਦਿਨਾਂ ਬਾਅਦ ਜਦੋਂ ਉਹਨਾਂ ਮਜ਼ਦੂਰਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਤੇ ਗੁੱਸੇ ਦੇ ਵਿੱਚ ਆਏ ਮਜ਼ਦੂਰਾਂ ਵੱਲੋਂ ਐਮਪੀ ਸਰਬਜੀਤ ਖਾਲਸੇ ਦੇ ਨਾਲ ਧੱਕਾ ਮੁੱਕੀ ਕੀਤੀ ਗਈ, ਉਹਨਾਂ ਨੂੰ ਸਟੇਜ ਤੋਂ ਉਤਾਰ ਦਿੱਤਾ ਗਿਆ। ਧੱਕੇ ਦੇ ਨਾਲ ਉਸ ਨੂੰ ਸਟੇਜ ਤੋਂ ਬਾਹਰ ਜਾਣ ਲਈ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਸਨ, ਪਰ ਜਦੋਂ ਸਰਬਜੀਤ ਸਿੰਘ ਖਾਲਸਾ ਸਿੱਧਾ ਸਟੇਜ ਤੇ ਹੀ ਆ ਗਏ, ਉਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਮਜ਼ਦੂਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਵੱਲੋਂ ਆਖਿਆ ਗਿਆ ਕਿ ਪਹਿਲਾਂ ਤਾਂ ਉਹਨਾਂ ਦੀ ਸਾਰ ਨਹੀਂ ਲਈ ਸੀ, ਉਹਨਾਂ ਦੀਆਂ ਵੋਟਾਂ ਲੈ ਕੇ ਬਣੇ ਸਰਬਜੀਤ ਸਿੰਘ ਖਾਲਸਾ ਨੇ, ਤੇ ਹੁਣ ਉਹਨਾਂ ਦੇ ਧਰਨੇ ਦੇ ਵਿੱਚ ਆ ਕੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਇਸ ਤੋਂ ਬਾਅਦ ਜਦੋਂ ਧਰਨੇ ਦੇ ਵਿੱਚ ਕਈ ਲੋਕਾਂ ਵੱਲੋਂ ਸਟੇਜ ਤੇ ਆ ਕੇ ਧੱਕੇ ਦੇ ਨਾਲ ਉਹਨਾਂ ਨੂੰ ਹੇਠਾਂ ਜਾਣ ਲਈ ਆਖਿਆ ਗਿਆ ਤੇ ਸਰਬਜੀਤ ਸਿੰਘ ਖਾਲਸਾ ਜਦੋਂ ਉੱਥੋਂ ਦੀ ਜਾ ਰਹੇ ਸੀ, ਉਦੋਂ ਮਜ਼ਦੂਰਾਂ ਵੱਲੋਂ ਲਗਾਤਾਰ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ ਤੇ ਆਖਿਆ ਜਾ ਰਿਹਾ ਸੀ ਭਾਵੇਂ ਉਹ ਸ਼ਡਿਊਲ ਕਾਸਟ ਕਾਸਟ ਦੇ ਨਾਲ ਸੰਬੰਧਿਤ ਆ, ਐਮਪੀ ਬਣੇ ਆ, ਪਰ ਉਹਨਾਂ ਨੇ ਮਜ਼ਦੂਰਾਂ ਦੀ ਸਾਰ ਨਹੀਂ ਲਈ। ਨੌਂ ਦਿਨ ਤੋਂ ਜਿਹੜੇ ਮਜ਼ਦੂਰ ਆ ਉਹ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਦੇ ਘਰ ਤੋੜ ਦਿੱਤੇ ਗਏ ਆ। ਜਿੰਨਾ ਦੇਰ ਤੱਕ ਕਿਸਾਨ ਜਥੇਬੰਦੀਆਂ ਇਕੱਠੀਆਂ ਨਹੀਂ ਹੋਈਆਂ ਸਨ, ਉਨੀ ਦੇਰ ਤੱਕ ਕੋਈ ਵੀ ਉੱਥੇ ਲੀਡਰ ਨਹੀਂ ਬੌੜਿਆ। ਤੇ ਹੁਣ ਜਦੋਂ ਪਤਾ ਲੱਗ ਰਿਹਾ ਕਿ ਮਜ਼ਦੂਰ ਇਕੱਠੇ ਹੋ ਗਏ, ਗੱਲ ਅੱਗੇ ਵੱਧ ਗਈ ਆ, ਤੇ ਹੁਣ ਭਾਂਤ ਭਾਂਤ ਦੇ ਲੀਡਰ ਉੱਥੇ ਆ ਕੇ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸਰਬਜੀਤ ਸਿੰਘ ਖਾਲਸੇ ਨੂੰ।